ਜੀ ਮੈਂ ਉਹਦੇ ਤੋਂ ਬਗੈਰ ਕਿਸੇ ਹੋਰ ਨੂੰ ਨਾ ਮੰਨਾਂ, ਦਿਨ ਜ਼ਿੰਦਗੀ ਦੇ ਚਾਰ ਕਿਤੇ ਹੋਰ ਨਾ ਮੈਂ ਭੱਲਾਂ। ਵੱਧ ਸੂਰਜਾਂ ਤੋਂ ਮੁਖ ਦਾ ਉਜਾਲਾ, ਜੀ ਓਹੀਓ ਮੇਰਾ ਸਾਹਿਬ ਸੋਹਣਾ। ਵਾਲੀ ਜੱਗ ਦਾ ਕਲਗੀਆਂ ਵਾਲਾ, ਜੀ ਓਹੀਓ ਮੇਰਾ ਸਾਹਿਬ ਸੋਹਣਾ। ਸੋ ਜਿੰਨਾ ਚਿਰ ਤੱਕ ਪੰਜਾਬ ਦੇ ਵਿੱਚ ਲੋਕ 35 ਅੱਖਰੀ ਨਾਲ ਜੁੜੇ ਰਹਿਣਗੇ, ਜਿੰਨਾ ਚਿਰ ਲੋਕ ਗੁਰਬਾਣੀ ਨਾਲ ਜੁੜੇ ਰਹਿਣਗੇ, ਜਿੰਨਾ ਚਿਰ ਲੋਕ ਸਾਹਿਤਕਾਰੀ ਨਾਲ ਜੁੜੇ ਰਹਿਣਗੇ, ਔਰ ਜਿਹੜਾ ਡਰ ਆ ਸਾਡਾ ਵੀ ਲੋਕ ਔਰ ਭਾਸ਼ਾ ਤੋਂ ਕਿਨਾਰਾ ਕਰ ਰਹੇ ਆ, ਇਸ ਤਰ੍ਹਾਂ ਦੀ ਮੈਨੂੰ ਕੋਈ ਗੱਲ ਨਹੀਂ ਲੱਗਦੀ। ਕਿਉਂ? ਹਾਂਜੀ, ਮੈਂ ਗੁਰਜਿੰਦਰ ਸੰਧੂ ਅੱਜ ਮੁਖਾਤਬ ਹਾਂ ਆਪਣੇ ਸ਼ਹਿਰ ਦੇ ਬਾਸ਼ਿੰਦਿਆਂ ਨੂੰ। ਮੇਰਾ ਜਿਹੜਾ ਮੂਲ ਮਨੋਰਥ ਹੈ ਸਾਹਿਤਕਾਰੀ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨਾ ਔਰ ਨਵੀਂ ਪੀੜ੍ਹੀ ਨੂੰ ਪੰਜਾਬੀ ਭਾਸ਼ਾ ਨਾਲ ਜੋੜਨ ਦੇ ਲਈ ਯਤਨ ਕਰਨੇ ਮੇਰਾ ਜਿਹੜਾ ਪਹਿਲਾ ਮਨੋਰਥ ਹੈ ਮੇਰੀ ਜ਼ਿੰਦਗੀ ਦਾ। ਮੈਂ ਕਾਫੀ ਲੰਮੇ ਸਮੇਂ ਤੋਂ ਪੰਜਾਬੀ ਭਾਸ਼ਾ ਦੇ ਖੇਤਰ ਦੇ ਵਿੱਚ ਕੰਮ ਕਰ ਰਿਹਾ। ਪਹਿਲਾਂ ਅਧਿਆਪਕ ਵਜੋਂ ਇੱਥੇ ਪਬਲਿਕ ਗਰਲਜ਼ ਕਾਲਜ ਦੇ ਵਿੱਚ ਮੈਂ ਤਕਰੀਬਨ ਇੱਕ ਦਹਾਕਾ ਪੜ੍ਹਾਇਆ। ਉਸ ਵੇਲੇ ਮੇਰਾ ਪਹਿਲਾ ਨਾਵਲ 1997 ਦੇ ਵਿੱਚ ਦੀਵੇ ਦੀ ਲੋਅ, ਜਿਸ ਦਾ ਹੁਣ ਰੀਸੈਂਟਲੀ ਦੂਜਾ ਐਡੀਸ਼ਨ ਵੀ ਛਪਿਆ। ਦੀਵੇ ਦੀ ਲੋਅ ਨਾਵਲ ਜਿਹੜਾ ਇਹ ਗਿਆਨ ਨੂੰ, ਵਿੱਦਿਆ ਨੂੰ ਪ੍ਰਮੋਟ ਕਰਨ ਵਾਸਤੇ ਉਹਨਾਂ ਥਾਵਾਂ 'ਤੇ ਜਿੱਥੇ ਵਿੱਦਿਆ ਨਹੀਂ ਪਹੁੰਚੀ ਜਾਂ ਵਿੱਦਿਆ ਦਾ ਅਸਲ ਮਕਸਦ ਮਨੋਰਥ ਹੈ, ਉਸ ਸਬਜੈਕਟ ਨੂੰ ਲੈ ਕੇ ਨਾਵਲ ਲਿਖਿਆ ਗਿਆ ਸੀ। ਕਾਫੀ ਚਰਚਿਤ ਨਾਵਲ ਰਿਹਾ ਹੈ ਮੇਰਾ, ਹੁਣ ਤੱਕ ਵੀ ਪੜ੍ਹਿਆ ਜਾਂਦਾ ਰਿਹਾ ਹੈ। ਤੇ ਇਸ ਦੇ ਨਾਲ ਨਾਲ ਪੰਜਾਬੀ ਭਾਸ਼ਾ, ਪੰਜਾਬੀ ਗੀਤਕਾਰੀ ਦੇ ਖੇਤਰ ਦੇ ਵਿੱਚ ਵੀ ਮੈਂ ਚੰਗੇ ਗੀਤਾਂ ਨੂੰ ਔਰ ਚੰਗੀ ਗਾਇਕੀ ਨੂੰ, ਚੰਗੀ ਅਲਫਾਜ਼ੀ ਨੂੰ ਮੈਂ ਜਿਹੜਾ ਉਹ ਪ੍ਰਮੋਟ ਕਰਨ ਦੇ ਵਿੱਚ ਯਕੀਨ ਰੱਖਦਾ, ਕਿਉਂਕਿ ਇਸ ਵੇਲੇ ਪੰਜਾਬੀ ਗਾਇਕੀ ਦਾ ਸਾਡੀ ਨਵੀਂ ਪੀੜ੍ਹੀ ਨੂੰ ਸੇਧ ਦੇਣ ਜਾਂ ਅਸੇਧ ਦੇਣ ਦੇ ਵਿੱਚ ਬੜਾ ਵੱਡਾ ਹੱਥ ਹੈ। ਸੋ ਮੈਂ ਚਾਹੁੰਦਾ ਕਿ ਸਾਡੀ ਜਿਹੜੀ ਮੌਜੂਦਾ ਗਾਇਕੀ ਹੈ, ਜਿਹੜੀ ਰਨਿੰਗ ਸਿੰਗਿੰਗ ਹੈ ਜਿਹੜੀ, ਇਹਦੇ ਵਿੱਚ ਵੱਡਾ ਮੋੜ ਆਵੇ, ਕਿਉਂਕਿ ਗਾਇਕੀ ਖਾਸ ਤੌਰ 'ਤੇ ਨਵੀਂ ਪੀੜ੍ਹੀ ਨੂੰ, ਕਿਸੇ ਵੀ ਪੀੜ੍ਹੀ ਨੂੰ ਦਿਸ਼ਾ ਨਿਰਦੇਸ਼ ਦੇਣ ਦੇ ਵਿੱਚ ਬੜਾ ਵੱਡਾ ਰੋਲ ਨਿਭਾਉਂਦੀ ਹੈ। ਲੋਕਾਂ ਨੂੰ ਚੇਤਨਾ ਦੇਣ ਦੇ ਵਿੱਚ ਬੜਾ ਵੱਡਾ ਰੋਲ ਨਿਭਾਉਂਦੀ ਹੈ, ਕਿਉਂਕਿ ਇਹ ਇੱਕ ਸਿੱਧਾ ਮੀਡੀਆ ਜਿਹੜਾ ਸਿੱਧਾ ਐਡਰੈਸ ਹੁੰਦਾ ਹੈ ਨਵੀਂ ਪੀੜ੍ਹੀ ਨੂੰ। ਇਸ ਦੇ ਨਾਲ ਨਾਲ ਮੈਂ ਗੁਰਬਾਣੀ ਦੇ ਵਿੱਚ ਆਪਣੇ ਪੰਜਾਬ ਨੂੰ, ਪੰਜਾਬੀਅਤ ਨੂੰ ਜੋੜਨ ਦੇ ਵਿੱਚ ਯਕੀਨ ਰੱਖਦਾ ਤੇ ਸੂਫੀਆਨਾ ਗਾਇਕੀ ਨੂੰ ਵੀ ਮੈਂ ਉਹਦੇ ਨਾਲ ਵੀ ਜੁੜਿਆ ਹੋਇਆ ਮੈਂ। ਤੇ ਮੇਰੀ ਕੋਸ਼ਿਸ਼ ਹੈ ਕਿ ਮੌਜੂਦਾ ਗਾਇਕੀ ਦੇ ਵਿੱਚ ਸੂਫੀਆਨਾ ਗਾਇਕੀ ਦਾ ਜਿਹੜਾ ਬੋਲਬਾਲਾ ਚੰਗਾ ਹੋਵੇ, ਜਿਹਦੇ ਨਾਲ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨਸ ਨੇ ਜਿਹੜੀਆਂ, ਉਹ ਚੰਗੀ ਗਾਇਕੀ ਦੇ ਨਾਲ ਜੁੜਨ, ਚੰਗੀ ਚੰਗੀ ਭਾਸ਼ਾ ਦੇ ਨਾਲ ਜੁੜਨ ਔਰ ਜਿਹਦੇ ਨਾਲ ਉਹਨਾਂ 'ਚ ਚੰਗੀ ਚੇਤਨਾ ਆਵੇ, ਚੰਗੇ ਪਾਸੇ ਉਹ।
ਦੀਵੇ ਦੀ ਲੋਅ ਜਿਹੜਾ ਨਾਵਲ ਤੁਸੀਂ ਲਿਖਿਆ ਹੈ, ਇਹਦੇ ਵਿੱਚ ਤੁਸੀਂ ਕੀ ਦੱਸਿਆ ਗਿਆ? ਇਹਦੇ ਮੇਨ ਪਰਪਸ ਦੀਵੇ ਦੇ ਲੋਅ ਨਾਂ ਰੱਖਿਆ, ਇਹਦਾ ਪਰਪਸ ਕੀ ਸੀ ਨਾਵਲ ਲਿਖਣ ਦਾ?
ਇਹਦਾ ਮਕਸਦ ਜਿਹੜਾ ਦੀਵੇ ਦੀ ਲੋਅ ਹੈ, ਇਹਦਾ ਅਰਥ ਇਹ ਹੈ ਕਿ ਜਿਹੜੇ ਲੋਕ ਐਜੂਕੇਸ਼ਨ ਦੇ ਨਾਲ ਜੁੜ ਜਾਂਦੇ ਆ, ਉਹ ਭਾਵੇਂ ਮੁੱਖ ਧਾਰਾ ਦੇ ਨਾਲੋਂ, ਭਾਵ ਕਿ ਵਿਕਾਸ ਦੀ ਮੁੱਖ ਧਾਰਾ ਦੇ ਨਾਲੋਂ ਟੁੱਟੇ ਵੀ ਹੋਣ, ਜੇ ਉਹ ਐਜੂਕੇਸ਼ਨ ਦੇ ਨਾਲ ਜੋੜ ਦਿੱਤੇ ਜਾਣ ਤਾਂ ਉਹ ਬੜੀ ਵੱਡੀ ਕ੍ਰਾਂਤੀ ਲਿਆ ਸਕਦੇ ਆ। ਹਮੇਸ਼ਾ ਪ੍ਰੇਰਣਾ ਦਿੰਦਾ। ਜਿਹੜੇ ਲੋਕ ਵੀ ਨਿਰੰਤਰ ਵਿੱਦਿਆ ਨਾਲ ਜੁੜੇ ਰਹਿੰਦੇ ਆ, ਪੜ੍ਹਦੇ ਰਹਿੰਦੇ ਆ, ਉਹ ਲੋਕ ਹਮੇਸ਼ਾ ਵਿਕਸਿਤ ਹੁੰਦੇ ਆ, ਵਿਕਾਸ ਕਰਦੇ ਆ, ਭਾਵੇਂ ਉਹ ਜ਼ਿੰਦਗੀ ਦਾ ਕੋਈ ਵੀ ਖੇਤਰ ਹੋਵੇ, ਭਾਵੇਂ ਉਹ ਈਵਨ ਕਿ ਇੰਡਸਟਰੀਅਲ ਖੇਤਰ ਹੀ ਕਿਉਂ ਨਾ ਹੋਵੇ। ਜਿਹੜੇ ਲੋਕ ਪੜ੍ਹਨਾ ਛੱਡ ਜਾਂਦੇ ਆ ਜਾਂ ਪੜ੍ਹਾਈ ਨਾਲੋਂ ਦੂਰ ਚਲੇ ਜਾਂਦੇ ਆ, ਉਹ ਬੰਦੇ ਕਦੇ ਨਾ ਕਦੇ ਹਨੇਰੀਆਂ ਗਲੀਆਂ 'ਚ ਗੁਆਚ ਜਾਂਦੇ ਆ, ਨਸ਼ਿਆਂ ਦੀਆਂ ਜਾਂ ਰੂੜੀਵਾਦੀ ਵੈਲਿਊਜ਼ ਦੇ ਵਿੱਚ ਉਹ ਕਿਤੇ ਨਾ ਕਿਤੇ ਗੁੰਮ ਗਵਾਚ ਜਾਂਦੇ ਆ। ਸੋ ਮੇਰਾ ਇਹ ਮਕਸਦ ਹੈ ਕਿ ਹਰ ਪੀੜ੍ਹੀ ਘੱਟੋ ਘੱਟ ਬੁਨਿਆਦੀ ਵਿੱਦਿਆ ਦੇ ਨਾਲ ਨਾਲ ਸਾਹਿਤਕਾਰੀ ਨਾਲ ਜ਼ਰੂਰ ਜੁੜੇ, ਉਹ ਲਿਖੇ ਵੀ ਤੇ ਪੜ੍ਹੇ ਵੀ, ਤੇ ਜਿੰਨਾ ਵੀ ਜਿਹੜਾ ਆਧੁਨਿਕ ਸਾਹਿਤ ਹੈ ਜਿਹੜਾ ਕਿਉਂਕਿ ਅਪਡੇਟਡ ਸਾਹਿਤ ਹੁੰਦਾ ਜਿਹੜਾ, ਉਹਦੇ ਨਾਲ ਉਹ ਜ਼ਰੂਰ ਜੁੜੇ।
ਸੰਧੂ ਸਾਹਿਬ, ਇੱਕ ਕਿਹੜੇ ਸੰਨ ਤੋਂ ਤੁਸੀਂ ਇਹ ਲਿਖਣ ਲੱਗੇ? ਕਿਹੜੇ ਕਿਹੜੀਆਂ ਕਿਤਾਬਾਂ ਜਾਂ ਨਾਵਲ ਲਿਖੇ ਜਾਂ ਗੀਤ ਲਿਖੇ?
ਹਾਂਜੀ, ਮੈਂ ਲਗਭਗ 1997 ਤੋਂ ਮੇਰੇ ਪਹਿਲੇ ਨਾਵਲ ਦੀਵੇ ਦੀ ਲੋਅ ਦਾ ਜਿਸ ਦਾ ਮੈਂ ਜ਼ਿਕਰ ਕੀਤਾ, ਉੱਥੋਂ ਦੇ ਨਾਲ ਨਾਲ ਹੀ ਮੈਂ ਉਦੋਂ ਹੀ ਤਕਰੀਬਨ ਮੇਰਾ ਜਿਹੜਾ ਅਧਿਆਪਨ ਦਾ ਖੇਤਰ ਹੈ, ਉਹਦੇ ਵਿੱਚ ਮੈਂ ਆਪਣੀ ਸ਼ੁਰੂਆਤ ਕੀਤੀ ਹੈ। ਤੇ ਉਸ ਤੋਂ ਬਾਅਦ ਫਿਰ ਨਿਰੰਤਰ ਮੈਂ ਲਿਖਦਾ ਵੀ ਰਿਹਾ, ਪੜ੍ਹਦਾ ਵੀ ਰਿਹਾ। ਤਕਰੀਬਨ 12 ਸਾਲ ਇੱਥੇ ਪੜ੍ਹਾਉਣ ਤੋਂ ਬਾਅਦ ਫਿਰ ਮੈਂ ਆਸਟ੍ਰੇਲੀਆ ਜਿਹੜਾ ਉੱਥੇ ਮੂਵ ਹੋ ਗਿਆ। ਪਰ ਉੱਥੇ ਜਾ ਕੇ ਵੀ ਮੈਂ ਸਾਹਿਤਕਾਰੀ ਦੇ ਨਾਲ ਜੁੜਿਆ ਰਿਹਾ। ਉੱਥੇ ਵੀ ਸਾਡੀ ਇੱਕ ਆਸਟ੍ਰੇਲੀਅਨ ਪੰਜਾਬੀ ਲੇਖਕ ਸਭਾ ਜਿਹੜੀ, ਉਹ ਇੱਕ ਤਾਸਮਨ ਨਾਂ ਦਾ ਮੈਗਜ਼ੀਨ ਕੱਢਦੀ ਹੈ, ਜਿਹੜਾ ਕਾਫੀ ਵੱਡੇ ਪੱਧਰ ਦੇ ਉੱਤੇ ਪੜ੍ਹਿਆ ਜਾਂਦਾ, ਯੂਨੀਵਰਸਿਟੀ ਦੇ ਪੱਧਰ ਦੇ ਉੱਤੇ ਉਸ ਦੀ ਚਰਚਾ ਹੈ। ਅਤੇ ਨਾਲ ਨਾਲ ਅਸੀਂ ਉੱਥੇ ਸਾਹਿਤਕ ਸਭਾ ਦੇ ਵਿੱਚ ਗਜ਼ਲ, ਕਵਿਤਾ, ਨਾਵਲ ਦੀ ਚਰਚਾ ਜਾਂ ਕਿਸੇ ਨਾ ਕਿਸੇ ਪੁਸਤਕ ਦੀ ਕਵਿਤਾ, ਪੁਸਤਕ ਦੀ ਚਰਚਾ ਅਸੀਂ ਕਰਦੇ ਹਾਂ। ਇਸ ਤੋਂ ਇਲਾਵਾ ਮੇਰਾ 2004 ਦੇ ਵਿੱਚ ਇੱਕ ਕਵਿਤਾ ਦੀ ਕਿਤਾਬ ਕੁਝ ਪੱਤਰੇ ਛਪੀ ਸੀ ਅਤੇ ਹੁਣ ਇਸ ਤੋਂ ਤਕਰੀਬਨ ਹਫ਼ਤੇ ਦੋ ਹਫ਼ਤੇ ਤੱਕ ਥੋੜ੍ਹੇ ਸਮੇਂ ਦੇ ਵਿੱਚ ਇੱਕ ਹੋਰ ਜਿਹੜੀ ਮੇਰੀ ਕਵਿਤਾ ਦੀ ਕਿਤਾਬ ਹੈ, ਜਿਸ ਦਾ ਟਾਈਟਲ ਹੈ ਹਵਾ ਵਿੱਚ, ਮੁਆਫ ਕਰਨਾ, ਅੱਥਰੂਆਂ ਵਾਂਗ ਕਿਰਦੇ ਹਰਫ, ਜਿਸ ਦਾ ਟਾਈਟਲ ਹੈ ਅੱਥਰੂਆਂ ਵਾਂਗ ਕਿਰਦੇ ਹਰਫ। ਸੋ ਕਿਤਾਬ ਦਾ ਨਾਮ ਅੱਥਰੂਆਂ ਵਾਂਗ ਕਿਰਦੇ ਹਰਫ ਹੈ, ਜਿਹੜੀ ਬਸ ਇੱਕ ਦੋ ਹਫ਼ਤੇ ਦੇ ਵਿੱਚ ਹੀ ਪਾਠਕਾਂ ਦੇ ਹੱਥਾਂ ਦੇ ਵਿੱਚ ਹੋਵੇਗੀ।
ਗੀਤਾਂ ਦੀ ਗੱਲ ਕਰੀਏ।
ਹਾਂਜੀ, ਗੀਤ ਦਾ ਕਿਉਂਕਿ ਮੈਨੂੰ ਗਾਉਣ ਦਾ ਸ਼ੌਂਕ, ਮੈਂ ਬਕਾਇਦਾ ਕਲਾਸੀਕਲ ਜਿਹੜੀ ਹੈ ਕਲਾਸੀਕਲ ਸੰਗੀਤਕਾਰੀ ਦੀ ਮੈਂ ਬਕਾਇਦਾ ਜਿਹੜੀ ਹੈ ਉਹ ਨਿੱਠ ਕੇ ਸਿੱਖਿਆ ਉਹਦੇ ਬਾਰੇ, ਵੱਖ ਵੱਖ ਜਿੱਥੋਂ ਵੀ ਮੈਨੂੰ ਗੁਣ ਮਿਲਿਆ ਮੈਂ ਉਹ ਲਿਆ। ਅਤੇ ਹੁਣ ਪਿਛਲੇ ਕੁਝ ਸਮੇਂ ਤੋਂ ਮੈਂ ਉਹਦੇ ਵਿੱਚ ਵੀ ਆਪਣੇ ਆਪ ਨੂੰ ਅਜ਼ਮਾਇਆ ਔਰ ਮੈਨੂੰ ਬਹੁਤ ਖੂਬਸੂਰਤ ਔਰ ਬੜਾ ਵੱਡਾ ਹੁੰਗਾਰਾ ਮਿਲਿਆ ਜਿਹੜਾ ਉਹਦੇ ਵਿੱਚ। ਪਹਿਲਾ ਗੀਤ ਸੀ ਮੇਰਾ ਦਸਵੇਂ ਪਾਤਸ਼ਾਹ ਦੇ ਸੰਬੰਧ ਦੇ ਵਿੱਚ, ਗੁਰੂ ਪਾਤਸ਼ਾਹ ਨੂੰ ਮੈਂ ਸਮਰਪਿਤ ਹੋ ਕੇ ਸਾਹਿਬ ਸੋਹਣਾ, ਉਹ ਗੀਤ ਮੈਂ ਰਿਲੀਜ਼ ਕੀਤਾ ਸੀ। ਪਹਿਲਾ ਗੀਤ ਗੁਰੂ ਗੋਬਿੰਦ ਸਿੰਘ ਮਹਾਰਾਜ 'ਤੇ ਮੈਂ ਜਿਹੜਾ ਲਿਖਿਆ ਸੀਗਾ, ਜੀ ਮੈਂ ਉਹਦੇ ਤੋਂ ਬਗੈਰ ਕਿਸੇ ਹੋਰ ਨੂੰ ਨਾ ਮੰਨਾਂ, ਦਿਨ ਜ਼ਿੰਦਗੀ ਦੇ ਚਾਰ ਕਿਤੇ ਹੋਰ ਨਾ ਮੈਂ ਭੱਲਾਂ, ਵੱਧ ਸੂਰਜਾਂ ਤੋਂ ਮੁਖ ਦਾ ਉਜਾਲਾ, ਜੀ ਓ ਮੇਰਾ ਸਾਹਿਬ ਸੋਹਣਾ, ਵਾਲੀ ਜੱਗ ਦਾ ਕਲਗੀਆਂ ਵਾਲਾ, ਜੀ ਓ ਮੇਰਾ ਸਾਹਿਬ ਸੋਹਣਾ।
ਗੁਰੂ ਗੋਬਿੰਦ ਸਿੰਘ ਮਹਾਰਾਜ। ਇੱਕ ਲਾਈਨ ਹੋਰ।
ਸਾਰਾ ਸਰਬੰਸ ਵਾਰ ਸ਼ੁਕਰ ਮਨਾਉਂਦਾ ਏ, ਸਾਰਾ ਸਰਬੰਸ ਵਾਰ ਸ਼ੁਕਰ ਮਨਾਉਂਦਾ ਏ, ਯਾਰੜੇ ਦਾ ਸੱਥਰ ਪਿਆ ਮਸਤੀ ਚ ਗਾਉਂਦਾ ਏ, ਯਾਰੜੇ ਦਾ ਸੱਥਰ ਪਿਆ ਮਸਤੀ ਚ ਗਾਉਂਦਾ ਏ।
ਉੱਚਾ ਖਾਲਸੇ ਦਾ, ਉੱਚਾ ਖਾਲਸੇ ਦਾ ਕਰੇ ਬੋਲ ਬਾਲਾ, ਜੀਓ ਯੋ ਮੇਰਾ ਸਾਹਿਬ ਸੋਹਣਾ, ਵਾਲੀ ਜੱਗ ਦਾ ਕਲਗੀਆਂ ਵਾਲਾ, ਜੀਓ ਯੋ ਮੇਰਾ ਸਾਹਿਬ ਸੋਹਣਾ।